ਸੁਣਾਓ ਕੋਈ ਗੱਲਬਾਤ।
ਮੈਂ ਤੈਨੂੰ ਇਹ ਦੱਸਣਾ ਚਾਹੁੰਦਾ ਸੀ ਵੀ ਉਹ ਉਹਦੇ ਆਪਾਂ ਹੈਲਪ ਕੀਤੀ ਸੀ ਨਾ, ਜਿਹੜਾ ਕੁੜੀ ਤੇ ਉਹਦੇ ਬਾਪ ਡਿੱਗੇ ਪਏ ਸੀਗੇ ਮੇਰੇ ਨੀ ਝਾਕਾਂ।
ਹਾਂਜੀ।
ਆਪਾਂ ਤਾਂ ਖੜ ਗਏ ਤੇ ਕੋਈ ਲੋਕ ਖੜਾ ਨਹੀਂ ਹੈ ਨਾ।
ਹੂੰ।
ਮੈਂ ਤੈਨੂੰ ਇੱਕ ਗੱਲ ਦੱਸਦਾ ਜ਼ਿੰਦਗੀ 'ਚ, ਚੱਲ ਆਪਾਂ ਵਧੀਆ ਕੀਤਾ, ਉਹਨਾਂ ਦੀ ਮਦਦ ਕੀਤੀ।
ਹੂੰ।
ਜੇ ਪਿਓ ਤੇ ਧੀ ਇਕੱਠੇ ਤੁਰੇ ਜਾਂਦੇ ਹੋਣ ਨਾ ਸਕੂਟਰ ਤੇ ਤੇ ਜਾਂ ਤੁਰ ਕੇ ਰੱਖ ਲਾ ਜਾਂ ਕਿਸੇ ਹੋਰ ਵਹੀਕਲ ਤੇ, ਲੋਕ ਐਡੇ ਕੁੱਤੇ ਆ, ਲੋਕ ਐਂ ਝਾਕਣਗੇ ਉਹਦੇ ਨਿਖਾਣ ਵਾਲਿਆਂ ਨੂੰ, ਜਾਣੀ ਕਿ ਅੱਖਾਂ ਨਾਲ ਤਲਾਸ਼ੀ ਲੈਂਦੇ ਲੋਕ।
ਹੂੰ। ਹਾਂਜੀ। ਹੂੰ।
ਕਦੇ ਵੀ ਜ਼ਿੰਦਗੀ 'ਚ ਪਿਓ ਤੇ ਧੀ ਇਕੱਠੇ ਤੁਰੇ ਜਾਂਦੇ ਆ, ਉਹਦੇ ਨਹੀਂ ਝਾਕਣਾ।
ਹੂੰ।
ਬੰਦਾ ਜਿੰਨਾ ਮਰਜ਼ੀ ਚਗਲ ਹੋਵੇ, ਉਹਨੂੰ ਨਹੀਂ ਝਾਕਣਾ ਚਾਹੀਦਾ, ਚੁੱਪ ਕਰਕੇ ਨੀਵੀਂ ਪਾ ਕੇ ਲੰਘ ਜਾਓ।
ਹਾਂ। ਹੂੰ। ਹੂੰ।
ਜਿਹੜਾ ਪਿਓ ਹੁੰਦਾ ਨਾ, ਧੀ ਉਹਨੂੰ ਆਪਦੇ ਪਿਓ ਨੂੰ ਦੁਨੀਆ ਦਾ ਸਭ ਤੋਂ ਘੈਂਟ ਬੰਦਾ ਸਮਝਦੀ ਹੁੰਦੀ ਹੈ।
ਹਾਂਜੀ।
ਤੇ ਜਦੋਂ ਕੋਈ ਪਿਓ ਤੇ ਧੀ ਨਾਲ ਜਾਂਦੀ ਹੋਵੇ, ਪਿਓ ਦੇ ਤੁਰੀ ਅੱਖਾਂ ਪਾੜ ਪਾੜ ਵੇਖੇ ਕੋਈ ਲਗਾੜਾ, ਪਿਓ ਦੀ ਪੇਸ਼ ਨਹੀਂ ਜਾਂਦੀ ਹੁੰਦੀ।
ਹੂੰ। ਹੂੰ। ਹੂੰ।
ਕਦੇ ਵਾਸਤੇ ਵੀ ਵੇਖ ਲਈ ਮੈਂ ਨਾ, ਪਿਓ ਤੇ ਧੀ ਜਾਂਦੇ ਹੁਣ ਕਈ ਨਹੀਂ ਲਿਫਟ ਵੀ ਦੇ ਦੇਣਾ ਤੁਰੇ ਜਾਂਦੇ ਹੁਣ। ਮੈਂ ਕਹਿੰਦਾ ਵੀ ਉਹ ਧੀ ਨੂੰ ਲੱਗੇ ਵੀ ਮੇਰਾ ਪਿਓ ਵੀ ਕੁਛ ਹੈਗਾ। ਮੈਨੂੰ ਕਿਤੇ ਪਿੰਡ ਦੇ ਜਾਂ ਜਾਣ ਪਛਾਣ ਚੋਂ ਪਿਓ ਧੀ ਮਿਲ ਜਾਣ, ਜਾਂ ਮੈਂ ਨਾ ਵੀ ਜਾਣਦਾ ਹੋਵਾਂ, ਮੈਂ ਉਹਨਾਂ ਨੂੰ ਕਈ ਨਹੀਂ ਲਿਫਟ ਦੇ ਦਿੰਦਾ ਹੁੰਦਾ। ਤੇ ਜੇ ਕੋਈ ਪਿੰਡ ਦਾ ਜਾਂ ਏਰੀਏ ਦਾ ਹੋਵੇ ਤਾਂ ਉਹ ਬੰਦੇ ਨੂੰ ਬਹੁਤ ਸਤਿਕਾਰ ਨਾਲ ਬੁਲਾ ਕੇ ਲੰਘੀਦਾ ਵੀ ਉਹਦੀ ਧੀ ਨੂੰ ਲੱਗੇ ਵੀ ਮੇਰੇ ਬਾਪੂ ਨੂੰ ਵੀ ਲੋਕ ਜਾਣਦੇ ਆ।
ਹੂੰ। ਹੂੰ।
ਪਰ ਲੋਕ ਇੱਥੋਂ ਤੱਕ ਜਾਂਦੇ ਨਹੀਂ ਲੋਕ ਯਾਰ।
ਹੂੰ।
ਜੇ ਸਮਾਂ ਮਾੜਾ, ਇੱਥੋਂ ਤੱਕ ਸੋਚਦੇ ਨਹੀਂ। ਇੱਕ ਜੇ ਕਦੇ ਵਾਸਤੇ ਵੀ ਕੀ, ਹੁਣ ਤਾਂ ਖੈਰ ਵਹੀਕਲ ਆ ਗਏ, ਪੁਰਾਣੇ ਬੰਦੇ ਦੱਸ ਦਿੰਦੇ ਸੀ ਵੀ ਜੇ ਕਿਸੇ ਦਾ ਕੋਈ ਰਿਸ਼ਤੇਦਾਰ ਤੁਰਿਆ ਜਾਂਦਾ ਅੱਗੇ ਪਿੱਛੇ, ਤੁਸੀਂ ਉਹ ਬੰਦੇ ਨੂੰ ਬੁਲਾਉਣੇ ਆ ਚਾਹੇ ਨਹੀਂ ਬੁਲਾਉਂਦੇ, ਪਰ ਉਦੋਂ ਜ਼ਰੂਰ ਬੁਲਾਓ, ਬੁਲਾਓ ਉਹਦਾ ਪੱਕਾ ਨਾਂ ਲੈ ਕੇ।
ਹੂੰ।
ਇਹ ਨਹੀਂ ਵੀ ਨਾ ਤਾਂ ਉਹਦਾ ਦਰਬਾਰ ਸਿੰਘ ਹੋਵੇ ਤੁਸੀਂ ਕਹਿ ਦਿਓ ਕਿਵੇਂ ਬਾਰੀ, ਐ ਨਹੀਂ।
ਹੂੰ।
ਨਾ ਉਹਦਾ ਕੁਲਵੰਤ ਸਿੰਘ ਹੋਵੇ ਤੇ ਤੁਸੀਂ ਕਹਿ ਦਿਓ ਕਿਵੇਂ ਕੰਤੇ, ਨਾ। ਬੰਦੇ ਦੇ ਰਿਸ਼ਤੇਦਾਰ ਨਾਲ ਤੁਰਿਆ ਜਾਂਦਾ, ਉਹਨੂੰ ਕਹੋ ਕੀ ਹਾਲ ਆ ਬਾਈ ਜੀ ਕੁਲਵੰਤ ਸਿੰਘ, ਜਾਂ ਕਹੋ ਸਤਿ ਸ੍ਰੀ ਅਕਾਲ ਕੁਲਵੰਤ ਸਿੰਘ ਬਾਈ ਜੀ। ਅਗਲੇ ਦੀ ਇੱਜ਼ਤ ਬਣਦੀ ਹੈ ਯਾਰ, ਤੇ ਕੱਲ੍ਹ ਨੂੰ ਉਹ ਤੁਹਾਨੂੰ ਇੱਜ਼ਤ ਦੇਊਗਾ। ਪਰ ਇਹੋ ਜਿਹਾ ਕੁਛ ਖਤਮ ਹੋ ਗਿਆ।
ਹੂੰ।
ਮੇਨ ਗੱਲ ਤਾਂ ਮੈਂ ਤੈਨੂੰ ਪਿਓ ਧੀ ਵਾਲੀ ਦੱਸਣੀ ਸੀ।
ਹਾਂਜੀ।
ਤੂੰ ਵੇਖੀ ਕਿਤੇ ਪਿਓ ਧੀ ਇਕੱਠੇ ਤੁਰੇ ਜਾਂਦੇ ਆ ਤੇ ਪਿਓ ਦੇ ਪੇਸ਼ ਨਹੀਂ ਜਾਂਦੀ ਹੁੰਦੀ। ਮੈਂ ਨੀ ਕਿਤੇ ਝਾਕਿਆ। ਮੈਂ ਜੇ ਕੋਈ ਯਾਰ ਦੋਸਤ ਕਿਤੇ ਗੱਲ ਚੱਲੇ, ਮੈਂ ਕਹਿਣਾ ਵੀ ਇਹੀ ਹੁੰਦਾ, ਜਾਂ ਮੇਰੇ ਕੋਈ ਨਾਲ ਹੋਵੇ, ਮੈਂ ਕਹਿਣਾ ਪਿਓ ਤੇ ਧੀ ਜਾਂਦੇ ਆ, ਝਾਕ ਨਾ ਹੋਏ।
ਹੂੰ। ਹੂੰ।
ਖੈਰ ਮੇਰੇ ਜਿਹੜੇ ਸਰਕਲ 'ਚ ਬੰਦੇ ਬੰਦੇ ਵਧੀਆ, ਉਹ ਐ ਨਹੀਂ ਕਰਦੇ। ਕਈ ਜ਼ਿਆਦਾ ਕਤੀੜ ਹੁੰਦੇ ਆ, ਉਹ ਇਹ ਨਹੀਂ ਸੋਚਦੇ ਪਿਓ ਤੇ ਧੀ ਇਕੱਠੇ ਤੁਰੇ ਜਾਂਦੇ ਆ। ਮੈਂ ਤਾਂ ਲਿਫਟ ਵੀ ਦੇ ਦਿੰਦਾ ਹੁੰਦਾ ਯਾਰ, ਕਦੇ ਵਾਸਤੇ ਵੀ ਝਾਕਣਾ ਨਹੀਂ ਚਾਹੀਦਾ, ਕਿਉਂਕਿ ਲੜ ਵੀ ਨਹੀਂ ਸਕਦਾ ਹੁੰਦਾ ਤੁਹਾਡੇ ਨਾਲ, ਤੁਹਾਨੂੰ ਘੁਰ ਵੀ ਨਹੀਂ ਸਕਦਾ ਹੁੰਦਾ।
ਹੂੰ, ਸਹੀ ਗੱਲ ਹੈ ਜੀ। ਹਾਂਜੀ। ਹੂੰ। ਬਸ।